10 ਵੱਜ ਚੁੱਕੇ ਆ 10 ਵੱਜ ਗਏ ਹਾਂ 10 ਵੱਜ ਗਏ ਤੇ ਹਾਲੇ ਤੱਕ ਕੋਈ ਰਿਹਾਈ ਦੀ ਖਬਰ ਤੇ ਨਹੀਂ ਹੈ ਸਪਰਦਲ ਹਾਲ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਇੰਨੀ ਕਿ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦਾ ਵੀ ਜਿਹੜਾ ਵੀ ਪ੍ਰੋਗਰਾਮ ਦਿੱਤਾ ਇੱਕ ਅਦੇ ਦਰ ਵਿਚ ਦੇਵਾਂਗੇ ਕੱਲ ਨੂੰ ਹੀ ਦੇਵਾਂਗੇ ਸਾਰਿਆਂ ਨਾਲ ਇੱਕ ਵਿਚਾਰ ਵਟਾਂਦਰਾ ਕਰਕੇ ਕਿ ਅਗਲਾ ਜਿਹੜਾ ਪ੍ਰੋਗਰਾਮ ਉਤਿੱਖਾ ਦੇਣਾ ਪਰ ਲਵਾਂਗੇ ਭਾਣੇ ਨੂੰ ਸਾਹ ਉਦੋਂ ਹੀ ਰਿਹਾ ਕਰਾ ਕੇ ਤਕੜੀ ਰੋ ਹੋਵੇਗਾ ਵੀ ਡਟੇ ਰਹੋ ਪਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਵੱਡਾ ਅਪਡੇਟ ਸਾਹਮਣੇ ਆਇਆ ਹੈ ਜੀਹਾਂ ਪਾਨਾ ਸਿੱਧੂ ਨੂੰ ਰਿਹਾ ਨਹੀਂ ਕੀਤਾ ਗਿਆ ਜਿਸ ਤੋਂ ਬਾਅਦ ਹੁਣ ਲਖਾ ਸਿਧਾਣਾ ਨੇ ਲਾਈਵ ਹੋ ਕੇ ਇਹ ਸੀ ਜਾਣਕਾਰੀ ਸਾਂਝੀ ਕੀਤੀ ਹੈ ਲਖਾ ਸਿਧਾਣਾ ਨੇ ਐਲਾਨ ਕੀਤਾ ਕਿ ਜੇਕਰ ਅੱਜ ਰਾਤ 12 ਵਜੇ ਤੱਕ ਪਾਨਾ ਸਿੱਧੂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਹੋ ਸਮੂਹ ਜਥੇਬੰਦੀਆਂ ਨਾਲ ਰਾਏ مشورے ਤੋਂ ਬਾਅਦ ਕੱਲ ਨੂੰ ਵੱਡੇ ਪ੍ਰੋਗਰਾਮ ਦਾ ਐਲਾਨ ਕਰਨਗੇ ਲਖਾ ਸਿਧਾਣਾ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ ਜਿਸ ਤੋਂ ਬਾਅਦ ਪੰਨਾ ਸਿੱਧੂ ਦੀ ਰਿਹਾਈ ਲਈ ਕੋਸ਼ਿਸ਼ਾਂ ਹੋਰ ਵੀ ਤੇਜ਼ ਕੀਤੀ ਜਾਣਗੀਆਂ ਲਖਾ ਸਿਧਾਣਾ ਨੇ ਐਲਾਨ ਕੀਤਾ ਕਿ ਉਹ ਹਰ ਹਾਲ ਵਿੱਚ ਪੰਨਾ ਸਿੱਧੂ ਨੂੰ ਰਿਹਾ ਕਰਵਾ ਕੇ ਹੀ ਸਾਂ ਲੈਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬ ਦੇ ਨੌਜਵਾਨੋ ਮੇਰੀਆਂ ਮਾਮਾ ਭੈਣਾਂ ਬਜ਼ੁਰਗਾਂ ਬੱਚਿਆਂ ਨੂੰ ਸਾਰਿਆਂ ਨੂੰ ਬੜੀ ਬੇਸਬਰੀ ਨਾਲ ਏਡੀਕ ਸੀ ਇਸ ਗੱਲ ਦੀ ਇਹ ਭਾਨਾ ਸਿੰਘ ਸਿੱਧੂ ਅੱਜ 10 ਤਰੀਕ ਜਿਹੜੀ ਉਸ ਦਿਨ ਸਰਕਾਰ ਦੇ ਚਾਰ ਨਹੀਂ ਅੱਠ ਵੱਡੇ ਅਧਿਕਾਰੀ ਥਿਲਾਂ ਚ ਜਿਹੜਾ ਸਪੈਸ਼ਲ ਡੀਜੀਪੀ ਆਲਪਤ ਸ਼ੁਕਲਾ ਏਡੀਜੀਪੀ ਜਸਕਰਨ ਸਿੰਘ ਏਡੀਜੀ ਗੁਰਿੰਦਰ ਸਿੰਘ ਢਿੱਲੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਐਸਐਸਪੀ ਬਰਨਾਲਾ ਐਸਐਸਪੀ ਸਰੂਰ ਡੀਸੀ ਸਰੂਰ 4 8 ਜਣੇ ਉਹ ਅਧਿਕਾਰੀ ਜਿਹਦੇ ਵਿੱਚ ਸੱਤ ਆਈਪੀਐਸ ਤੇ ਇੱਕ ਆਈਐਸ ਉਹਦੇ ਲਿਖਤੀ ਵਾਦਾ ਕਰਕੇ ਗਏ ਆ ਜਬਾਨੀ ਬੋਲ ਕੇ ਗਿਆ ਵੱਡੀ ਗਿਣਤੀ ਜਿਹੜੀ ਸੰਗਤ ਦੀ ਸੀਗੀ ਨੌਜਵਾਨਾਂ ਦਾ ਭਾਰੀ ਘਟ ਸੀ ਉਥੇ ਉਹਨਾਂ ਨੇ ਜਿਹੜੀਆਂ ਗੱਲਾਂ ਬੋਲੀਆਂ ਉਹ ਤੋਂ ਸਾਰਿਆਂ ਨੇ ਸੁਣੀਆਂ ਨੇ ਤੇ ਆਪਣੇ ਕੋਲੋਂ 10 ਤਰੀਕ ਤੱਕ ਦਾ ਸਮਾਂ ਮੰਗਿਆ ਸੀ 10 ਤਰੀਕ ਤੱਕ ਅਸੀਂ ਭਾਨੇ ਨੂੰ ਬਿਨਾਂ ਸ਼ਰਤ ਰਿਹਾ ਕਰ ਦੇਵਾਂਗੇ ਸੋ ਅੱਜ 10 ਤਰੀਕ ਆ ਸਵੇਰੇ 2:3-3 ਘੰਟੇ ਦੇ ਕਰੀਬ ਜਿਹੜੀ ਐਸਐਸਪੀ ਬਰਿੰਡਾ ਦੇ ਨਾਲ ਗੱਲਬਾਤ ਹੋਈ ਸਵੇਰੇ ਵੀ ਇਹਨਾਂ ਨੇ ਇਹੀ ਕਿਹਾ ਕਿ ਅੱਜ 10 ਤਰੀਕ ਹੈ ਅਸੀਂ ਪੁੱਛਿਆ ਜਦੋਂ ਉਹ ਕਹਿੰਦੇ ਆਜੋ ਆਪਾਂ ਅਸੀਂ ਗੱਲਬਾਤ ਬੈਠ ਕੇ ਕਰਦੇ ਕਰਦੇ ਤੜਕੇ ਵੀ ਅੱਜ ਇਹੀ ਕਿਹਾ ਗਿਆ ਕਿ ਭਾਈ ਅਸੀਂ ਅੱਜ ਉਹਨੂੰ ਭਾਨੇ ਨੂੰ ਰਿਹਾਅ ਕਰ ਦਿਆ 10 ਵੱਜ ਚੁੱਕੇ ਐ 10 ਵੱਜ ਗਏ ਹਾਂਜੀ 10 ਹਾਂ 10 ਵੱਜ ਗਏ ਹਾਲੇ ਤੱਕ ਕੋਈ ਰਿਹਾਈ ਦੀ ਖਬਰ ਜਿਹੜੀ ਉਹ ਨਹੀਂ ਆਈ ਸੋ ਭਰਾਵੋ ਆਪਣਾ ਅੱਜ ਤੱਕ ਦਾ ਸਮਾਂ ਸੀਗਾ ਆਪਾਂ ਅੱਜ ਤੱਕ ਇਹਨਾਂ ਨੂੰ ਸਮਾਂ ਦਿੱਤਾ ਸੀ ਹੁਣ ਆਪਾਂ ਦੇਖਦੇ ਹਾਂ ਕਿ ਕੀ ਕਰਦੇ ਆ ਭਜਦੇ ਆ ਆਪਣੀ ਜ਼ੁਬਾਨ ਤੋਂ ਉਸ ਜ਼ੁਬਾਨ ਦੇ ਉੱਤੇ ਖਰੇ ਉਤਰਦੇ ਸੋ ਅਗਲਾ ਜਿਹੜਾ ਪ੍ਰੋਗਰਾਮ ਹੈ ਅੱਜ ਵੈਸੇ ਇਹਨਾਂ ਦਾ ਇਹ ਨਹੀਂ ਪਤਾ ਸੀ ਹੁਣ ਕਹਿ ਦਈਏ ਇਹ ਛੱਡਦੇ ਨਹੀਂ ਤਾਂ ਐ ਨਹੀਂ ਪਤਾ ਇਹ ਰਾਤ ਨੂੰ ਵੀ ਛੱਡ ਦਿੰਦੇ ਹੁੰਦੇ ਆ ਜੇ ਅਸੀਂ ਕਹਿ ਦਈਏ ਇਹ ਛੱਡ ਦੇਣਗੇ ਤੇ ਨਾ ਛੱਡਣਾ ਕਿਤੇ ਵੀ ਕੋਈ ਪਰੋਸਾ ਸਭ ਤੋਂ ਪਹਿਲਾਂ ਹਾਲ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਇੰਨੀ ਕੁ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦਾ ਵੀ ਜਿਹੜਾ ਵੀ ਪ੍ਰੋਗਰਾਮ ਦਿੱਤਾ ਇੱਕ ਅਦੇ ਦਿਨ ਚ ਦੇਵਾਂਗੇ ਕੱਲ ਨੂੰ ਹੀ ਦੇਵਾਂਗੇ ਸਾਰੀਆਂ ਜਥੇਬੰਦੀਆਂ ਨਾਲ ਸੰਪਰਕ ਕਰਕੇ ਸਾਰੇ ਜਿੰਨੀਆਂ ਧਿਰਾਂ ਖੜੀਆਂ ਨੇ ਆਪਣੇ ਨਾਲ ਆ ਕੇ ਜਿੰਨੇ ਵੀ ਨੌਜਵਾਨ ਖੜੇ ਨੇ ਸਾਰਿਆਂ ਨਾਲ ਇੱਕ ਵਿਚਾਰ ਵਟਾਂਦਰਾ ਕਰਕੇ ਕਿ ਅਗਲਾ ਜਿਹੜਾ ਪ੍ਰੋਗਰਾਮ ਆਉ ਤਿੱਖਾ ਦੇਣਾ ਇੱਕ ਅਦੇ ਦਿਨ ਚ ਹੀ ਦੇਣਾ ਉਹਦੇ ਬਾਰੇ ਤੁਹਾਨੂੰ ਅਗਰੀ ਜਿਹੜੀ ਜਾਣਕਾਰੀ ਆ ਜੇ ਤਾਂ ਆ ਜਾਂਦਾ ਛੱਡ ਦਿੰਦੇ ਆ ਤਾਂ ਬਹੁਤ ਵਧੀਆ ਗੱਲ ਆ ਫਿਰ ਤਾਂ ਠੀਕ ਹੈ ਜਿਤਨਾ ਤੁਹਾਨੂੰ ਪਤਾ ਲੱਗ ਜਾਣਾ ਹੈ ਜੇ ਰਾਤ ਨੂੰ ਵੀ ਛੜਤਾ ਮੰਨ ਲਓ ਤਾਂ ਵੀ ਕੁਝ ਨਿਹਾਲ ਲੱਗੂਗਾ ਤਾਂ ਵੀ ਤੁਹਾਨੂੰ ਨਾਲ ਦੀ ਨਾਲ ਕੋਈ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਪਰ ਜੇ ਨਹੀਂ ਵੀ ਛੜਦੇ ਫਿਰ ਜਿਹੜਾ ਵੀ ਪ੍ਰੋਲਿਕਣਾ ਹੋਇਆ ਇੱਕ ਦਿਨ ਦੇ ਵਿੱਚ ਉਹ ਤੁਹਾਨੂੰ ਕੱਲ ਨੂੰ ਅਸੀਂ ਸਾਰੀ ਜਾਣਕਾਰੀ ਸਾਰਿਆਂ ਬੰਦਿਆਂ ਦਾ ਵਿਚਾਰ ਵਟਾਲਦਰਾ ਕਰਕੇ ਕਿ ਅੱਗੇ ਆਪਾਂ ਕੀ ਕਰਨਾ ਹੈ ਕਿੱਧਰ ਨੂੰ ਨਿਕਲਣਾ ਹੈ ਕਿੱਧਰ ਨੂੰ ਆਉਣਾ ਜਾਂ ਕੀ ਕਰਨਾ ਪਰ ਲਵਾਂਗੇ ਭਾਂਡੇ ਨੂੰ ਸਾਉ ਉਹਦੇ ਰਹਾ ਕਰਾ ਕੇ ਤਕੜੇ ਰੋ ਮੇਰਾ ਵੀ ਡਟੇ ਰਹੋ ਤੁਸੀਂ 29 ਨੂੰ ਵੱਡਾ ਕਟ ਕੀਤਾ ਉਦੋਂ ਬਾਅਦ ਹੀ ਸਰਕਾਰ ਚੜਕੀ ਐ ਤੁਸੀਂ ਤਿੰਨ ਨੂੰ ਵੀ ਦਿਖਾਤਾ ਸੀਗਾ ਕਿ ਰੋਕਾਂ ਟੋਕਾਂ ਬਥੇਰੀਆਂ ਲਾਈਆਂ ਬਥੇਰਾ ਕੋਸ਼ਿਸ਼ਾਂ ਕੀਤੀਆਂ ਬੰਦੇ ਵੀ ਫੜਲੇ ਡਾਂਗਾ ਵੀ ਮਾਰੀਆਂ ਪਰ ਦੇ ਬੈਰੀਕੇਡ ਭੰਨ ਕੇ ਤੁਸੀਂ ਪਹੁੰਚੇ ਸੋ ਮੈਨੂੰ ਹੁਣ ਵੀ ਪੂਰਨ ਉਮੀਦ ਆ ਕਿ ਜਦੋਂ ਪਰ ਇਹਨਾਂ ਦੇ ਗਾਂ ਦੀ ਗਾਂ ਤvare ਤੁਹਾਨੂੰ ਪਤਾ ਹੀ ਹੈ ਪਰ ਚੈੱਕ ਹੋਰ ਮੇਰੇ ਤੇ ਵੀ ਅਮਨੇ ਦੇ ਵੀ ਅਮਨੇ ਦੀਆਂ ਭੈਣਾਂ ਤੇ ਵੀ ਪਰਿਵਾਰ ਤੇ ਪਰਚਾ ਦੇਤਾ ਸੀ ਜਦ ਤਰਫ ਸਤ ਕੋਈ ਗੱਲ ਨਹੀਂ ਪਰਚੇ ਐ ਨਹੀਂ ਪਤਾ ਹੋਰ ਵੀ ਦੇਣ ਮੇਰਾ ਵੀ ਡਟੇ ਰਹੋ ਆਉਣ ਵਾਲਾ ਸਨੇਹਾ ਤੁਹਾਨੂੰ ਕੱਲ ਨੂੰ ਅਸੀਂ ਸਾਰੇ ਧਰਾਂ ਨਾਲ ਇੱਕ ਰਹਿ ਕਰਕੇ ਮਸ਼ਵਲਾ ਕਰਕੇ ਜੇ ਅਗਲਾ ਪ੍ਰੋਗਰਾਮ ਕੀ ਦੇਣਾ ਉਹ ਤੁਹਾਨੂੰ ਅਸੀਂ ਕੱਲ ਨੂੰ ਦੱਸ ਦੇਾਂਗੇ ਪਰ ਬਹੁਤ ਛੇਤੀ ਦੇਵਾਂਗੇ ਤਿੱਖਾ ਦੇਵਾਂਗੇ ਘਰੇ ਨਹੀਂ ਬੈਠਣ ਵਾਲੇ ਹੈਗੇ ਚੁੱਪ ਕਰਕੇ ਘਰੇ ਵਹਿ ਜਾਗੇ ਇਹ ਸਰਕਾਰ ਨੂੰ ਸੁਣਾਣਾ ਚਾਹੀਦਾ ਅਗਲੀ ਗੱਲ ਮੈਂ ਹੋਰ ਅਪੀਲ ਕਰਦਾ ਕਿ ਜਿਹੜੀ ਗੱਲ ਮੇਰੇ ਕੋਲ ਬਾਰ ਬਾਰ ਆ ਰਹੀ ਹੈ ਬਹੁਤ ਨੌਜਵਾਨ ਮੁੰਡੇ ਮੈਨੂੰ ਫੋਨ ਕਰਦੇ ਆ ਕਿ ਭਾਈ ਸਾਨੂੰ ਐਸਐਚਓ ਦਾ ਫੋਨ ਆ ਗਿਆ ਸਾਨੂੰ ਮਨਸ਼ੀ ਦਾ ਫੋਨ ਆ ਗਿਆ ਥਾਣੇ ਚ ਸਾਨੂੰ ਸੀ ਇੰਚਾਰਜ ਦਾ ਫੋਨ ਆ ਗਿਆ ਤੁਹਾਨੂੰ ਡੀਐਸਪੀ ਸੱਦੀ ਜਾਂਦਾ ਸਾਡੇ ਘਰੇ ਪੁਲਿਸ ਜਿਹੜਾ ਮਾਰ ਗਈ ਵੀ ਥਾਣੇ ਆਓ ਕਿਹੜੇ ਕਿਸੇ ਵੀ ਥਾਣੇ ਬੁਲਾਉਣ ਕਿਸੇ ਦਫ਼ਤਰ ਬੁਲਾਉਣ ਕਿਸੇ ਸੀਐਸਟਾਫ ਬੁਲਾਉਣ ਜਾਣਾ ਨਹੀਂ ਸਾਰੇ ਮੇਰਾ ਵੀਰੇ ਗੱਲ ਨੂੰ ਧਿਆਨ ਨਾਲ ਸੁਣ ਲਿਓ ਇਹ دہشت ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿਤੇ ਨਹੀਂ ਜਾਣਾ ਮੇਰਾ ਭਰਾ ਤੁਸੀਂ ਕੋਈ ਗੱਲ ਕੋਈ ਭਾਈ ਜੇ ਸਾਨੂੰ ਬੁਲਾਉਣਾ ਚਾਹੁੰਦੇ ਆ ਤਾਂ ਸਾਨੂੰ ਕੋਈ ਪਰਵਾਨਾ ਕੱਟ ਕੇ ਭੇਜੋ ਕੋਈ ਰੁਕਾ ਭੇਜੋ ਸੀ ਆ ਜਾਾਂਗੇ ਜੇ ਸਾਡੇ ਖਿਲਾਫ ਕੋਈ ਤੁਹਾਡੇ ਕੋਲੇ ਦਰਖਾਸਤ ਆਈ ਹੈ ਸਾਡੇ ਖਿਲਾਫ ਤੁਹਾਡੇ ਕੋਲ ਕੋਈ ਮੁਕੱਦਮਾ ਦਰਜਾ ਤੇ ਨਹੀਂ ਸਾਰੇ ਤੁਸੀਂ ਮੇਰਾ ਸੰਪਰਕ ਕਰ ਲਿਓ ਕਿਉਂਕਿ ਮੇਰੇ ਨਾਲ ਦੇ ਸਾਥੀਆਂ ਨਾਲ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨਾਂ ਨੂੰ ਕਈ ਦਾ ਵਿਚਾਰੇ ਬਾਗ ਵੀ ਗਏ ਥਾਣੇ 'ਚ ਇਹਨਾਂ ਦੇ ਬਿਨਾ ਸੱਦੇ ਤੋਂ ਹੀ ਮੜਾ ਇੱਕ ਫੋਨ ਆਇਆ ਤੇ ਆਪਾਂ ਚੱਕ ਕੇ ਚਲੋ ਜੀ ਥਾਣੇ ਚ ਬੁਲਾਇਆ ਆਪਾਂ ਇਹਨੂੰ ਗੁਨਾਹ ਨਹੀਂ ਕੀਤਾ ਅਟ ਡਰ ਕਾ ਦਾ ਤੇ ਜੇ ਬੁਲਾਉਂਦੇ ਆ ਤਾਂ ਪੁੱਛ ਲਿਆ ਕਰੋ ਵੀ ਦੱਸੋ ਕੰਮ ਕੀ ਹੈ ਅਸੀਂ ਨਹੀਂ ਆਉਣਾ ਉੱਥੇ ਬਾਅਦ ਇੱਕ ਦੋ ਮੇਰੇ ਨਾਲ ਦੇ ਸਾਥੀ ਉੱਥੇ ਕਹਿੰਦਾ ਇਸ ਤਰ੍ਹਾਂ ਲਿਖੀ ਜਾਂਦੇ ਆ ਤੇਰੀ ਭੂਆ ਕਿੱਥੇ ਬੈਠੀ ਹੈ ਤੇਰੀ ਮਾਸੀਆਂ ਕਿੱਥੇ ਨੇ ਤੇਰੇ ਨਾਨਕੇ ਕਿੱਥੇ ਐ ਜਣੀ ਇਹ ਸਾਰਾ ਡਰ ਦਾ ਮਾਹੌਲ ਪੈਦਾ ਕਰਦੇ ਆ ਲੋਕ ਖਾਸ ਕਰਕੇ ਨੌਜਵਾਨੀ ਘਰੋਂ ਨਿਕਲਣਾ ਖੜੇ ਫਰਕ ਕਰਾਉਣਾ ਨਿਕਲੇ ਬਣਾ ਗੱਲ ਨਹੀਂ ਬਣਨੀ ਤੁਹਾਨੂੰ ਮੇਕੋ ਗਾ ਦੱਸ ਦਿੰਨਾ ਤਿਆਰ ਰਹੋ ਮੇਰਾ ਵੀਰ ਜਿਹੜਾ ਵੀ ਤੁਹਾਨੂੰ ਕੋਈ ਅਸੀਂ ਆਉਣ ਵਾਲੇ ਦਿਨ ਸੱਦਾ ਦੇਵਾਂਗੇ ਤੇ ਗੱਲ ਇੱਕ ਪਾਸੇ ਲਾ ਕੇ ਹਟਾ ਗਏ ਹੁਣ ਉਦੋਂ ਨਾ ਪੈਰ ਜੁੱਤੀ ਪਾਇਓ ਪਤਾ ਲੱਗ ਜੂਗਾ ਆਪਾਂ ਨੂੰ ਜਿਹੜਾ ਵੀ ਹੁਣ 2 ਘੰਟਿਆਂ ਚ ਹੋਰ ਘੰਟੇ ਨੂੰ ਘੰਟੇ ਚ ਪਤਾ ਲੱਗੂਗਾ ਜਿਹੜੀ ਨਵੀਂ ਜਾਣਕਾਰੀ ਹੋਈ ਤੁਹਾਨੂੰ ਨਾਲ ਸਾਂਝੀ ਕਰ ਲਾਂਗੇ ਨਹੀਂ ਫਿਰ ਕੱਲ ਨੂੰ ਤੁਹਾਨੂੰ ਜੇ ਨਹੀਂ ਵੀ ਛੱਡਦੇ ਅੱਜ ਕੱਲ ਨੂੰ ਜਿਹੜਾ ਵੀ ਪਰੋਮ ਦੇਣਾ ਹੈ ਕਦੇ ਦਿਨ ਚ ਦੇ ਕੇ ਉਹ ਤੁਹਾਨੂੰ ਸਾਰਾ ਦਰਾਇਕ ਕਰਕੇ ਮਸ਼ਵਰਾ ਤੇ ਨਾਲ ਤੇ ਬਾਕੀ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਸਾਰੀ ਅਗਲੀ ਜਿਹੜੀ ਰਣਨੀਤੀ ਹੁੰਦੀ ਕਿ ਹੋਰ ਗੱਲਬਾਤ ਹੁੰਦੀ ਠੀਕ ਹੈ ਜੀ ਫਿਰ ਕੱਲ ਤੁਹਾਡੇ ਨਾਲ ਦੁਬਾਰੇ ਆਪਾਂ ਕੱਲ ਦੀ بجائے ਜੇ ਅੱਜ ਛੱਡਦੇ ਆ ਤਾਂ ਅੱਜ ਹੀ ਕਾਨੂੰਨ ਪਤਾ ਹੀ ਲੱਗ ਜਾਣਾ ਇਹ ਤਾਂ ਜੇਲ੍ਹ ਦੇ ਮੁਰੀ ਜਾਣਾ ਪੈਣਾ ਲੈਣ ਉੱਥੇ ਪਤਾ ਲੱਗ ਜਾਣਾ ਜੇ ਨਹੀਂ ਕੋਈ ਅਜੀ ਗੱਲਬਾਤ ਹੁੰਦੀ ਤਾਂ ਕੱਲੋਂ ਜਿਹੜੀ ਨਵੀਂ ਜਾਣਕਾਰੀ ਹੈ ਜਦੋਂ ਮੈਂ ਕੋਈ ਵੀ ਅਗਲਾ ਪ੍ਰੋਬਲਮ ਦਿੱਤਾ ਜਾਣਾ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਉਹ ਮੈਂ ਵੀ ਖਾਲਸਾ ਵਾਹਿ